ਇਹ ਉੱਲੂਆਂ ਦਾ ਜਥੇਦਾਰ ਤੇ ਹੋ ਸਕਦੇ ਨੇ, ਕੁਝ ਚੁਣਿੰਦੇ ਬੰਦਿਆਂ ਦੇ ਚੁਣੇ ਹੋਏ, ਪਰ ਕੌਮ ਦੇ ਜਥੇਦਾਰ ਨਹੀਂ। ਜਥੇਦਾਰ ਸਾਹਿਬ ਨੂੰ ਜਿਹੜੇ ਨਵੇਂ ਬਣੇ ਆ ਨਾ, ਅਜੇ ਬਣੇ ਨਹੀਂ, ਕੌਮ ਨੇ ਪ੍ਰਵਾਨ ਨਹੀਂ ਕੀਤਾ। ਸਿਰਫ ਸਿਰ ਤੇ ਦਸਤਾਰ ਧਰੀ ਹੈ, ਜਿੱਦਾਂ ਕਿ ਦਾ ਬਾਪੂ ਮਰ ਜਾਂਦਾ ਤੇ ਪ੍ਰਾਹੁਣੇ ਇੱਦਾਂ ਢੱਕ ਜਾਂਦੇ ਨਾਨਕੇ, ਇਹ ਇੱਦਾਂ ਦੀ ਪੱਗ ਹੀ ਆ। ਜਥੇਦਾਰ ਸਾਹਿਬ, ਜੇ ਰਾਤ ਦੇ ਹਨੇਰੇ ਦੇ ਵਿੱਚ ਤੁਹਾਡੇ ਸਿਰ ਤੇ ਨਾ ਦਸਤਾਰ ਰੱਖ ਵੀ ਦਿੱਤੀ ਆ ਨਾ, ਤੇ ਗੱਲ ਮੇਰੀ ਯਾਦ ਰੱਖ ਲਿਓ, ਉਸੇ ਹਨੇਰੇ ਦੇ ਵਿੱਚ ਤੁਹਾਡੀ ਦਸਤਾਰ ਲਾਹ ਵੀ ਲੈਣੀ ਇਹਨਾਂ ਨੇ, ਮੇਰੀ ਗੱਲ ਯਾਦ ਰੱਖ ਲਿਓ। ਬੜਕ ਮਹਿਸੂਸ ਕਰਨਾ ਚਾਹੁੰਦੇ ਆ, ਇਤਿਹਾਸ ਸੁਣਾਉਂਦੇ ਨੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਣਾ ਚਾਹੀਦਾ। ਤੇ ਭਾਈ ਅਕਾਲੀ ਫੂਲਾ ਸਿੰਘ ਵਰਗੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਇਹ ਕਾਣਿਆ ਕਹਿ ਕੇ ਸੰਬੋਧਨ ਕੀਤਾ ਸੀ। ਉਸ ਸਮੇਂ ਦੇ ਰਾਜੇ ਨੇ ਵੀ ਹੱਥ ਜੋੜ ਕੇ ਅੱਗੇ ਖੜ੍ਹ ਗਿਆ ਸੀ। ਅੱਜ ਦੇ ਰਾਜੇ ਤਾਂ ਅਕਾਲ ਤਖਤ ਦਾ ਹੁਕਮ ਹੀ ਨਹੀਂ ਮੰਨ ਰਹੇ। ਇਹ ਜਾਣੇ ਅਣਜਾਣੇ ਜਿਹੜੀ ਭੁੱਲ ਹੋਈ ਸੀ ਨਾ, ਭੁੱਲ ਤੇ ਭੁੱਲ, ਭੁੱਲ ਤੇ ਭੁੱਲ ਤੇ ਭੁੱਲ ਤੇ ਭੁੱਲ ਹੁੰਦੀ ਜਾ ਰਹੀ ਹੈ, ਇਹ ਨਾ ਬਖਸ਼ਣ ਯੋਗ ਆ। ਰਾਤ ਦੇ ਹਨੇਰੇ ਦੀ ਦਸਤਾਰ ਧਰ ਦਿੱਤੀ। ਗੱਲ ਦਸਤਾਰ ਦੀ ਵੀ ਨਹੀਂ, ਗੱਲ ਕਿਰਦਾਰ ਦੀ ਸੀ। ਕਿਰਦਾਰ ਕਿੱਥੋਂ ਲੈ ਆਓਗੇ ਤੁਸੀਂ?
ਇੱਥੇ ਵੀ ਜੇ ਆਪਾਂ ਕੋਈ ਜਥੇਦਾਰ ਥਾਪਦੇ ਆ, ਪੂਰੀ ਕੌਮ ਨੂੰ ਪ੍ਰਵਾਨ ਕਰਨਾ ਪੈਂਦਾ। ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਸਾਰੇ ਦਸਤਾਰਾਂ ਲੈ ਕੇ ਆਉਂਦੇ ਆ। ਜੇ ਚਾਰ ਬੰਦਿਆਂ ਨੇ ਦਸਤਾਰ ਬੰਨ੍ਹਣੀ ਆ, ਫਿਰ ਤੇ ਭਾਵੇਂ ਆਪਾਂ ਨਹਿਰ ਦੇ ਕੰਢੇ ਤੇ ਬਹਿ ਕੇ ਬੰਨ੍ਹ ਲਈਏ।
ਤੇ ਵੇਖਿਆ ਉਹਨਾਂ ਰੋਕ ਰਹੇ। ਮੈਂ ਉਹਨੂੰ ਕਿਹਾ ਵੀ ਇਹਨਾਂ ਨੂੰ ਕਿਉਂ ਰੋਕ ਰਹੇ ਨੇ ਜੀ? ਥੋੜ੍ਹਾ ਹੁਣ ਹੁਣੇ ਹੁਣੇ ਕਰ ਦਿੰਦੇ ਆ, ਹੁਣੇ ਖੋਲ੍ਹ ਦਿੰਦੇ, ਹੁਣੇ ਖੋਲ੍ਹ ਦਿੰਦੇ, ਪੁਲਿਸ ਵਾਲੇ ਜਿਹੜੇ ਸੀ। ਤੇ ਉਹ ਮੈਂ ਉਹਨਾਂ ਨੂੰ ਕਿਹਾ ਅਸੀਂ ਵੀ ਧੱਕੇ ਨਾਲ, ਉਹ ਅੰਦਰ ਵੜੇ। ਅਗਲੇ ਪਾਸਿਓਂ ਮਤਲਬ ਕਿ ਇੱਧਰ ਜਿਹੜੇ ਤਖਤ ਸਾਹਿਬ ਦੇ ਅਗਲੇ ਦਰਵਾਜ਼ਾ ਨਹੀਂ ਹੁੰਦਾ ਜਿੱਥੇ ਪ੍ਰਸ਼ਾਦ ਚੜਾਉਂਦੇ ਆ, ਅਗਲੇ ਦਰਵਾਜ਼ੇ ਬੰਦ ਸੀ। ਸਾਨੂੰ ਉਦੋਂ ਤੱਕ ਇਹ ਵੀ ਨਹੀਂ ਪਤਾ ਵੀ ਇਹ ਘਟਨਾ ਹੋਣ ਲੱਗੀ ਹੈ, ਨਹੀਂ ਤੇ ਅਸੀਂ ਦੂਜੇ ਦਰਵਾਜ਼ੇ ਥਾਣੀ ਅੱਗੋਂ ਦੀ ਉਹਨਾਂ ਨੂੰ ਘੇਰਦੇ ਜਾਂ ਕੁਝ ਕਰਦੇ।
ਇਹੀ ਕਰਨਾ ਸੀ ਤੇ ਉਦੋਂ ਹੁਣ ਜਿਵੇਂ ਮਰਜ਼ੀ ਕਲਰਕਾਂ ਦੀ ਤਰ੍ਹਾਂ ਜਦੋਂ ਮਰਜ਼ੀ ਲਾ ਲੈਣ, ਜਦੋਂ ਮਰਜ਼ੀ ਹਟਾ ਲੈਣ, ਪਰ ਇਹ ਪੰਥਕ ਜਿਹੜੀਆਂ ਰਵਾਇਤਾਂ ਦੇ ਬਿਲਕੁਲ ਖਿਲਾਫ ਹੈ। ਅਸੀਂ ਉਹਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਪੁਰਜੋਰ ਉਹਦੀ ਨਿਖੇਧੀ ਕਰਦੇ ਹਾਂ।
ਤੁਸੀਂ ਜਾਂ ਪੰਥ ਪ੍ਰਵਾਨ ਕਰੇਗਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ ਦਸਤਾਰਬੰਦੀ ਕੀਤੀ ਗਈ ਆ? ਤੁਸੀਂ ਲੜਾਈ ਨਾ ਕਰੋ।
ਦਸਤਾਰਬੰਦੀ ਕੋਈ ਹੋਈ ਨਹੀਂ ਤੇ ਉਹਨੂੰ ਕਿਵੇਂ ਪ੍ਰਵਾਨ ਕਰਾਂਗੇ? ਦਸਤਾਰਬੰਦੀ ਜੇ ਹੁੰਦੀ ਫੇਰ ਹੀ ਪ੍ਰਵਾਨ ਕਰਦੇ।
ਪੰਥ ਨਹੀਂ ਪ੍ਰਵਾਨ ਕਰੇਗਾ, ਬੁੱਢਾ ਦਲ ਨਹੀਂ ਪ੍ਰਵਾਨ ਕਰੇਗਾ।
ਕੋਈ ਪ੍ਰਵਾਨ ਨਹੀਂ, ਬਿਲਕੁਲ ਨਹੀਂ, ਕੋਈ ਪ੍ਰਵਾਨ ਨਹੀਂ, ਨਾ ਬੁੱਢਾ ਦਲ ਨਾ ਕੋਈ ਵੀ ਨਿਹੰਗ ਸਿੰਘ ਜਥੇਬੰਦੀ ਉਹਨੂੰ ਪ੍ਰਵਾਨ ਨਹੀਂ ਕਰਦੀ। ਮਤਲਬ ਮਰਿਆਦਾ ਦੀ ਜਿਹੜੀ ਘੋਰ ਉਲੰਘਣਾ ਹੀ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਥੇ ਪ੍ਰਕਾਸ਼ ਨਹੀਂ ਸੀ, ਉੱਥੇ ਕੋਈ ਸੰਤ ਮਹਾਂਪੁਰਖ ਨਾ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਕੋਈ ਵੀ ਉੱਥੇ ਹਾਜ਼ਰ ਨਹੀਂ ਸੀ। ਤੇ ਜਿਹੜਾ ਟਾਈਮ ਹੈ ਉੱਥੇ ਜਾ ਕੇ ਹੁਣ ਵੀ ਦੇਖ ਲਓ ਦਸ ਵਜੇ ਦਾ ਲਿਖਿਆ ਹੋਇਆ, ਤੇ ਰਾਤ ਨੂੰ ਜਿਹੜਾ ਆਪਣੇ ਬੰਦ ਜਿਹੜਾ ਜਿਹੜਾ ਇੱਕ ਕਮਰੇ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ, ਉੱਥੇ ਇਹਨਾਂ ਨੇ ਉਹ ਜਿਹੜਾ ਉਹ ਕੀਤਾ, ਉਹ ਮਰਿਆਦਾ ਦੀ ਘੋਰ ਉਲੰਘਣਾ ਹੈ। ਨਿਹੰਗ ਸਿੰਘ ਜਥੇਬੰਦੀਆਂ ਆਪਣੇ ਜਿਹੜਾ ਉਹਨਾਂ ਨੇ ਐਲਾਨ ਕੀਤਾ ਉਹਦੇ ਤੇ ਕਾਇਮ ਸੀ ਤੇ ਆਪਣੇ ਉਹਦੇ ਮੁਤਾਬਕ ਅਸੀਂ ਗਏ ਆ।
ਰਾਤ ਨੂੰ ਪਤਾ ਨਹੀਂ ਦੋ ਵਜੇ ਕੀਤੀ ਹੈ, ਡੇਢ ਵਜੇ ਕੀਤੀ ਹੈ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਪਰ ਉਹ ਸੰਗਤ ਦੇ ਸਾਹਮਣੇ ਨਹੀਂ ਹੋਈ। ਨਾ ਉੱਥੇ ਕੋਈ ਪ੍ਰਧਾਨ, ਨਾ ਉੱਥੇ ਕੋਈ ਆਪਣੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸੀ, ਨਾ ਕੋਈ ਵੀ ਸੰਤ ਮਹਾਂਪੁਰਖ, ਨਾ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ। ਉਹ ਤਾਂ ਉਹਨਾਂ ਦਾ ਸਿਰਫ ਇੱਕ ਸਕੱਤਰ ਸੀ ਸ਼੍ਰੋਮਣੀ ਕਮੇਟੀ ਦੇ, ਤੇ ਇੱਕ ਜਿਹੜਾ ਕੋਈ ਉੱਥੋਂ ਦੇ ਸ਼ਾਇਦ ਮੈਨੇਜਰ ਜਾਂ ਪਤਾ ਨਹੀਂ ਕੌਣ ਸੀ।
ਕਹਿਣ ਦਾ ਭਾਵ ਆ ਵੀ ਖਾਲਸੇ ਦੀ ਜਨਮ ਭੂਮੀ ਆ ਤੇ ਨਿਹੰਗ ਸਿੰਘ ਖਾਲਸਾ ਇੱਥੋਂ ਹੀ ਪੈਦਾ ਹੋਇਆ ਤੇ ਇਹ ਖਾਲਸੇ ਦਾ ਘਰ ਆ। ਤੇ ਜਿਹੜੀ ਸੰਗਤ ਆ ਉਹ ਇੱਥੇ ਜੋੜ ਮੇਲਾ ਮਨਾਉਣ ਆਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਇੱਥੇ ਹਾਜ਼ਰ ਆ। ਤੇ ਉਹ ਪੁਰਾਣੀ ਕਹਾਵਤ ਆ, ਘਰ ਆਇਆ ਅੰਮਾ ਜਾਇਆ। ਨਿਹੰਗ ਸਿੰਘਾਂ ਨੂੰ ਇਹ ਬੇਨਤੀ ਆ ਵੀ ਸਾਡੇ ਘਰ ਆਏ ਆ, ਸਾਰਿਆਂ ਦਾ ਸਤਿਕਾਰ ਕਰਨਾ, ਇਹਨਾਂ ਦੀ ਸੇਵਾ ਕਰਨੀ ਹੈ।
ਤਖਤ ਸ਼੍ਰੀ ਕੇਸਗੜ੍ਹ ਸਾਹਿਬ ਮੌਜੂਦ ਆ, ਜਿੱਥੇ ਕਿ ਹੋਲੇ ਮਹੱਲੇ ਨੂੰ ਲੈ ਕੇ ਨਿਹੰਗ ਸਿੰਘ ਤਿਆਰੀਆਂ ਕਰਦੇ ਨੇ ਤਾਂ ਪਹੁੰਚੇ ਹੋਏ ਨੇ। ਗੱਲਬਾਤ ਕਰਾਂਗੇ ਜਿਸ ਤਰੀਕੇ ਦੀ ਤਿਆਰੀ ਹੈ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਤੇ ਦੂਜੇ ਪਾਸੇ ਜਥੇਦਾਰੀ ਨੂੰ ਲੈ ਕੇ ਇੱਕ ਕੱਲ ਤਰੀਕ ਰੱਖੀ ਗਈ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਜਿਹੜੀ ਹੈ ਦਸਤਾਰਬੰਦੀ ਹੋਏਗੀ ਤੇ ਸਵੇਰੇ ਅੰਮ੍ਰਿਤ ਵੇਲੇ ਉਹਨਾਂ ਦੀ ਦਸਤਾਰਬੰਦੀ ਹੋ ਜਾਂਦੀ ਹੈ, ਪਰ ਉਸ ਤੋਂ ਪਹਿਲਾਂ ਹੀ ਨਿਹੰਗ ਸਿੰਘ ਫੌਜਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ। ਗੱਲਬਾਤ ਕਰਾਂਗੇ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਨੇ ਬੁੱਢਾ ਦਲ ਦੇ ਮੁਖੀ, ਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਕੀ ਸੀਗਾ ਤੇ ਹੁਣ ਜਿਹੜੀ ਹੈ ਅੱਗੇ ਮੁਹੱਲੇ ਨੂੰ ਲੈ ਕੇ ਕੀ ਤਿਆਰੀ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਜੀ ਕੀ ਫਤਿਹ।
ਬਾਬਾ ਜੀ, ਕੱਲ ਇੱਕ ਕਾਲ ਦਿੱਤੀ ਗਈ ਸੀਗੀ ਕਿ ਅਸੀਂ ਜਥੇਦਾਰ ਨਹੀਂ ਲਾਉਣ ਦੇਵਾਂਗੇ ਇਸ ਤਰੀਕੇ ਦੇ ਨਾਲ, ਜਿਹੜੇ ਪਹਿਲਾਂ ਜਿਹੜੇ ਹਟਾਏ ਨੇ ਉਹਨਾਂ ਨੂੰ ਬਹਾਲ ਕੀਤਾ ਜਾਵੇ, ਤੇ ਅੱਜ ਸਵੇਰੇ ਜਿਹੜੀ ਹੈ ਦਸਤਾਰਬੰਦੀ ਹੋ ਚੁੱਕੀ ਹੈ ਜਥੇਦਾਰ ਦੀ ਗੜਗੱਜ ਸਿੰਘ ਹੋਰਾਂ ਦੀ। ਤੁਸੀਂ ਕਿਵੇਂ ਦੇਖਦੇ ਹੋ ਪਹਿਲਾਂ ਤਾਂ ਜੀ?
ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਗੱਲ ਕੀਤੀ ਹੈ ਦਸਤਾਰਬੰਦੀ ਦੀ, ਕੋਈ ਦਸਤਾਰਬੰਦੀ ਨਹੀਂ ਹੋਈ ਤੇ ਉਹ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਹੀ ਸੀ ਤੇ ਉਹਨਾਂ ਨੇ ਮੁਲਾਜ਼ਮਾਂ ਨੇ ਹੀ ਉਹਨਾਂ ਦੇ ਜਿਹੜੇ ਹੈ ਆਪਣੇ ਦਸਤਾਰਬੰਦੀ ਜਿਹੜੀ ਉਹ ਉਹਨਾਂ ਨੂੰ ਕੀਤੀ ਹੈ ਤੇ ਉਹਦੇ ਵਿੱਚ ਜਿਹੜੀ ਹੈ ਮੁਲਾਜ਼ਮਾਂ ਜਿਹੜੇ ਮਤਲਬ ਮਰਿਆਦਾ ਦੀ ਜਿਹੜੀ ਘੋਰ ਉਲੰਘਣਾ ਹੀ ਕੀਤੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਥੇ ਪ੍ਰਕਾਸ਼ ਨਹੀਂ ਸੀ ਤੇ ਨਾ ਕੋਈ ਆਪਣੇ ਜਿਹੜੀ ਹੈ ਉੱਥੇ ਕੋਈ ਸੰਤ ਮਹਾਂਪੁਰਖ, ਨਾ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ, ਕੋਈ ਵੀ ਉੱਥੇ ਹਾਜ਼ਰ ਨਹੀਂ ਸੀ। ਤੇ ਜਿਹੜਾ ਟਾਈਮ ਹੈ ਉੱਥੇ ਜਾ ਕੇ ਹੁਣ ਵੀ ਦੇਖ ਲਓ ਦਸ ਵਜੇ ਦਾ ਲਿਖਿਆ ਹੋਇਆ ਤੇ ਰਾਤ ਨੂੰ ਜਿਹੜਾ ਆਪਣੇ ਬੰਦ ਜਿਹੜਾ ਜਿਹੜਾ ਇੱਕ ਕਮਰੇ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ, ਉੱਥੇ ਇਹਨਾਂ ਨੇ ਉਹ ਜਿਹੜਾ ਉਹ ਕੀਤਾ, ਉਹ ਮਰਿਆਦਾ ਦੀ ਘੋਰ ਉਲੰਘਣਾ।
ਜਿੱਥੇ ਸੱਚਖੰਡ ਹੈ, ਜਿੱਥੇ ਮਹਾਰਾਜ ਦੇ ਸੁਖਾਸਨ ਜਿਹੜੇ ਰੱਖੇ ਜਾਂਦੇ, ਸਰੂਪ ਰੱਖੇ ਜਾਂਦੇ ਨੇ ਉੱਥੇ।
ਇਹ ਤਾਂ ਹੁਣ ਪਤਾ ਨਹੀਂ ਉਹ ਫੋਟੋ ਦੇ ਵਿੱਚ ਜਿਹੜਾ ਦਿਸਦਾ ਤੇ
ਅਸੀਂ ਗਏ ਅਸੀਂ ਗਏ ਅਸੀਂ ਥੋੜ੍ਹੇ ਚਿਰ ਬਾਅਦ ਪਹੁੰਚ ਗਏ ਹਾਂ।
ਅੱਛਾ ਜੀ,
ਉਹ ਦਰਵਾਜ਼ੇ ਬੰਦ ਕਰ ਲਏ ਸੀ ਉਹਨਾਂ ਨੇ ਸੱਚ ਤਖਤ ਸਾਹਿਬ ਦੇ ਸਾਰੇ,
ਹਾਂ ਉਹਨਾਂ ਨੇ ਹੁਣ ਇਹ ਹੀ ਕਰਨਾ
ਜੀ
ਅੰਦਰ ਹੀ ਸੀ ਥੋੜ੍ਹੇ
ਸੀ ਤੇ ਉਹ ਤਾਂ ਹੁਣ ਜਿਵੇਂ ਮਰਜ਼ੀ ਕਲਰਕਾਂ ਦੀ ਤਰ੍ਹਾਂ ਜਦੋਂ ਮਰਜ਼ੀ ਲਾ ਲੈਣ, ਜਦੋਂ ਮਰਜ਼ੀ ਹਟਾ ਲੈਣ, ਪਰ ਇਹ ਪੰਥਕ ਜਿਹੜੀਆਂ ਰਵਾਇਤਾਂ ਦੇ ਬਿਲਕੁਲ ਖਿਲਾਫ ਹੈ। ਅਸੀਂ ਉਹਦਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਪੁਰਜੋਰ ਉਹਦੀ ਨਿਖੇਧੀ ਕਰਦੇ ਹਾਂ ਤੇ ਉਹਨਾਂ ਦਾ ਡਟ ਕੇ ਜਿਹੜਾ ਵਿਰੋਧ ਕਰਦੇ ਹਾਂ।
ਬਾਬਾ ਜੀ, ਅਜਿਹਾ ਕਿਉਂ ਕੀਤਾ ਗਿਆ? ਜੇ ਅਗਰ ਦਸਤਾਰਬੰਦੀ ਕਰਨੀ ਸੀਗੀ ਫਿਰ ਐਂ ਲੋਕ ਛਿਪੇ ਕਿਉਂ ਕੀਤੀ ਗਈ? ਉਹ ਕਹਿੰਦੇ ਕਿ ਅੰਮ੍ਰਿਤ ਵੇਲੇ ਗੁਰੂ ਦਾ ਓਟ ਆਸਰਾ ਲੈ ਕੇ ਕੀਤੀ ਗਈ ਹੈ। ਕਹਿੰਦੇ ਇਸ ਤਰੀਕੇ ਦੀ ਤਾਂ ਕੋਈ ਗੱਲ ਹੀ ਹੈ ਨਹੀਂ, ਪ੍ਰਕਾਸ਼ ਵੀ ਸੀਗਾ, ਜੇ ਕਹਿੰਦੇ ਗੇਟ ਵੀ ਖੋਲ੍ਹ ਚੁੱਕੇ ਸੀਗੇ।
ਓਟ ਆਸਰਾ ਫਿਰ ਫਲੈਕਸ ਜਿਹੜੀ ਆਪਣੇ ਕਿਉਂ ਲਾਈਆਂ ਹੋਈਆਂ ਦਸ ਵਜੇ ਦੀਆਂ?
ਹੂੰ
ਓਟ ਆਸਰਾ ਤੇ ਆਪਣੇ ਉਹ ਤਾਂ ਫਿਰ ਜਿੱਥੇ ਮਰਜ਼ੀ ਬਹਿ ਕੇ ਗੁਰੂ ਸਾਹਿਬ ਦੇ ਆਪਾਂ ਸਾਰੇ ਓਟ ਆਸਰੇ ਨਾਲ ਹੀ ਚੱਲਦੇ ਹਾਂ।
ਹੂੰ
ਉਹ ਤਾਂ ਕਿਤੇ ਵੀ ਫਿਰ ਐਲਾਨ ਕਿਉਂ ਕੀਤਾ ਸੀ ਹਨਾ?
ਜੀ
ਨਿਹੰਗ ਸਿੰਘ ਜਥੇਬੰਦੀਆਂ ਆਪਣੇ ਜਿਹੜਾ ਉਹਨਾਂ ਨੇ ਐਲਾਨ ਕੀਤਾ ਉਹਦੇ ਤੇ ਕਾਇਮ ਸੀ ਤੇ ਆਪਣੇ ਉਹਦੇ ਮੁਤਾਬਕ ਅਸੀਂ ਗਏ ਆ। ਤੇ ਜੇ ਉਹ ਆਪਣੇ ਉਹ ਮਰਿਆਦਾ ਜੇ ਉਹਨਾਂ ਨੇ ਕਰਨੀ ਸੀ ਤੇ ਫਿਰ ਉਹ ਉੱਥੇ ਉਹ ਕਰਦੇ ਦਸਤਾਰਬੰਦੀ।
ਜੀ
ਉਹਨਾਂ ਨੇ ਆਪਣੇ ਹਨੇਰੇ ਦੇ ਵਿੱਚ ਜਿਹੜੀ ਹੈ ਰਾਤ ਨੂੰ ਪਤਾ ਨਹੀਂ ਦੋ ਵਜੇ ਕੀਤੀ ਹੈ, ਡੇਢ ਵਜੇ ਕੀਤੀ ਹੈ, ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਊਗਾ, ਪਰ ਉਹ ਸੰਗਤ ਦੇ ਸਾਹਮਣੇ ਨਹੀਂ ਹੋਈ। ਤੇ ਜਿਹੜਾ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਉੱਥੇ ਕੋਈ ਪ੍ਰਧਾਨ, ਨਾ ਉੱਥੇ ਕੋਈ ਆਪਣੇ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸੀ, ਨਾ ਕੋਈ ਵੀ ਸੰਤ ਮਹਾਂਪੁਰਖ, ਨਾ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ। ਉਹ ਤਾਂ ਉਹਨਾਂ ਦਾ ਸਿਰਫ ਇੱਕ ਸਕੱਤਰ ਸੀ ਸ਼੍ਰੋਮਣੀ ਕਮੇਟੀ ਦੇ ਤੇ ਇੱਕ ਜਿਹੜਾ ਕੋਈ ਉੱਥੋਂ ਦੇ ਸ਼ਾਇਦ ਮੈਨੇਜਰ ਜਾਂ ਪਤਾ ਨਹੀਂ ਕੌਣ ਸੀ।
ਹੂੰ ਕੀ ਲੱਗਦਾ ਕਿ ਜਿਸ ਤਰੀਕੇ ਨਾਲ ਤੁਸੀਂ ਐਲਾਨ ਕੀਤਾ ਸੀਗਾ, ਬੁੱਢੇ ਦਲ ਨੇ ਐਲਾਨ ਕੀਤਾ ਸੀ ਕਿ ਅਸੀਂ ਉਹ ਬਾਕੀ ਜਥੇਦਾਰਾਂ ਨੂੰ ਬਹਾਲ ਕਰਾਵਾਂਗੇ, ਤੁਸੀਂ ਜਾਂ ਪੰਥ ਪ੍ਰਵਾਨ ਕਰੇਗਾ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੁਣ ਦਸਤਾਰਬੰਦੀ ਕੀਤੀ ਗਈ ਆ? ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਕਿ ਵੀ ਆਪਸੀ ਲੜਾਈ ਨਾ ਕਰੋ।
ਦਸਤਾਰਬੰਦੀ ਕੋਈ ਹੋਈ ਨਹੀਂ ਤੇ ਉਹਨੂੰ ਕਿਵੇਂ ਪ੍ਰਵਾਨ ਕਰਾਂਗੇ? ਦਸਤਾਰਬੰਦੀ ਜੇ ਹੁੰਦੀ ਫੇਰ ਹੀ ਪ੍ਰਵਾਨ ਕਰਦੇ।
ਪੰਥ ਨਹੀਂ ਪ੍ਰਵਾਨ ਕਰੇਗਾ, ਬੁੱਢਾ ਦਲ ਨਹੀਂ ਪ੍ਰਵਾਨ ਕਰੇਗਾ।
ਕੋਈ ਪ੍ਰਵਾਨ ਨਹੀਂ, ਬਿਲਕੁਲ ਨਹੀਂ, ਕੋਈ ਪ੍ਰਵਾਨ ਨਹੀਂ, ਨਾ ਬੁੱਢਾ ਦਲ ਨਾ ਕੋਈ ਵੀ ਨਿਹੰਗ ਸਿੰਘ ਜਥੇਬੰਦੀ ਉਹਨੂੰ ਪ੍ਰਵਾਨ ਨਹੀਂ ਕਰਦੀ। ਤੇ ਜਿਹੜੇ ਆਪਣੇ ਜਿਹੜੇ ਪਹਿਲਾਂ ਇਹਨਾਂ ਨੇ ਲਾਏ ਨੇ, ਭਾਵੇਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਆ, ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ, ਤੇ ਸਾਨੂੰ ਉਹ ਜਿਹੜੇ ਆ ਆਪਣੇ ਉਹ ਹੀ ਪ੍ਰਵਾਨ ਨੇ। ਉਹਨਾਂ ਨੂੰ ਜਦੋਂ ਵੀ ਆਉਣਗੇ ਉਹਨਾਂ ਦਾ ਸਤਿਕਾਰ ਪੂਰਾ ਉਵੇਂ ਹੀ ਕਰਾਂਗੇ।
ਗਿਆਨੀ ਜੀ ਗੜਗੱਜ ਸਿੰਘ ਕਹਿੰਦੇ ਕਿ ਆਪਸੀ ਲੜਾਈ ਨਾ ਕਰੋ, ਸਾਨੂੰ ਚਾਹੀਦਾ ਕਿ ਅਸੀਂ ਅੱਗੇ ਹੋ ਕੇ ਵੱਧ ਕੇ ਲੜਾਈ ਲੜੀਏ। ਕਹਿੰਦੇ ਆਪਸੀ ਨਾ ਲੜੀਏ, ਆਪਸੀ ਲੜੀ ਮਰੀ ਨਾ ਜਾਈਏ।
ਆਪਸੀ ਹੁਣ ਅਹਿਤ ਨਹੀਂ ਕਰਦੇ। ਜੇ ਹੁਣ ਸਾਰੇ ਇੱਕ ਪਾਸੇ ਨੇ, ਸਾਰਾ ਖਾਲਸਾ ਪੰਥ, ਤੇ ਉਹ ਆਪਣੇ ਉਹਨਾਂ ਦੇ ਪਿੱਛੇ ਕੌਣ ਹੈ, ਕੀ ਮਜਬੂਰੀ ਹੈ? ਇੱਕ ਬੰਦਾ ਹੀ ਆਪਣੇ ਸਾਰਾ ਕੁਝ ਹੋ ਗਿਆ, ਉਹ ਗਲਤ ਹੈ। ਇਸ ਕਰਕੇ ਜਿਹੜਾ ਹੈ ਨਾ, ਜੇ ਸਾਰਿਆਂ ਦੀ ਸਹਿਮਤੀ ਨਾਲ ਹੋਵੇ, ਸਰਬੱਤ ਖਾਲਸਾ ਦੇ ਵਿੱਚ ਜਥੇਦਾਰ ਚੁਣਿਆ ਜਾਵੇ, ਉਹ ਤਾਂ ਸਹਿਮਤੀ ਹੁੰਦੀ ਹੈ। ਤੇ ਇਹ ਸਹਿਮਤੀ ਕਾਹਦੀ ਹੈ? ਨਾ ਕੋਈ ਆਪਣੇ ਸ਼੍ਰੋਮਣੀ ਕਮੇਟੀ ਦਾ ਉਹਨਾਂ ਦੇ ਆਪ ਦੇ ਹੀ ਕੋਈ ਹੈ ਨਹੀਂ, ਨਾ ਪ੍ਰਧਾਨ, ਨਾ ਚੀਫ ਸਕੱਤਰ, ਨਾ ਕੋਈ ਵੀ, ਨਾ ਇੱਥੋਂ ਦੇ ਮੌਜੂਦਾ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਉੱਥੇ ਹਾਜ਼ਰ ਨਹੀਂ ਸੀ।
ਹੂੰ ਜਿਹੜੇ ਮੀਡੀਆ ਰਿਲੀਜ਼ ਕਰਦੇ ਆ ਐਸਜੀਪੀਸੀ ਦੇ ਜਸਕਰਨ ਸਿੰਘ, ਅਸੀਂ ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਪ੍ਰਕਾਸ਼ ਨਹੀਂ ਹੋਇਆ ਸੀਗਾ ਉੱਤੇ ਉਸ ਵੇਲੇ ਜਦੋਂ ਦਸਤਾਰਬੰਦੀ ਕੀਤੀ ਗਈ ਹੈ। ਉਹ ਕਹਿੰਦੇ ਕਿ ਸਾਰਾ ਕੁਝ ਹੋਇਆ ਹੋਇਆ ਸੀਗਾ, ਗੇਟ ਖੁੱਲ੍ਹੇ ਹੋਏ ਸੀਗੇ, ਸੰਗਤ ਆ ਰਹੀ ਸੀਗੀ, ਦਰਸ਼ਨ ਕਰ ਰਹੀ ਸੀਗੀ।
ਤੇ ਆਹ ਜਿਹੜੀਆਂ ਫੋਟੋਆਂ ਉਹ ਕਿੱਥੋਂ ਆ ਗਈਆਂ?
ਅਸੀਂ ਬਾਹਰ ਬੈਠੇ ਆ, ਸਾਨੂੰ ਦਰਵਾਜ਼ੇ ਬੰਦ ਆ, ਬਾਹਰ ਦਰਵਾਜ਼ੇ ਤੇ।
ਉਹ ਜਿਹੜੀਆਂ ਫੋਟੋਆਂ ਕਿੱਥੋਂ ਆਈਆਂ ਨੇ ਜਿਹੜੀਆਂ ਉਹ ਮੀਡੀਆ ਦੇ ਵਿੱਚ ਆ ਰਹੀਆਂ? ਉਹਨਾਂ ਨੇ ਹੀ ਪਾਈਆਂ, ਉਹ ਪ੍ਰਕਾਸ਼ ਥੋੜ੍ਹੀ ਆ।
ਜਿੱਥੇ ਸਮਾਂ ਢਾਈ ਵਜੇ ਦਾ ਲਿਖਿਆ ਹੋਇਆ ਜਿੱਥੇ।
ਹਾਂ, ਜਿੱਥੇ ਢਾਈ ਵਜੇ ਦਾ ਲਿਖਿਆ ਹੋਇਆ ਉੱਥੇ ਆਪਣੇ ਉਹ ਸੁਖਾਸਨ ਨੇ ਮਹਾਰਾਜ। ਉਹ ਤੇ ਆਪਣੇ ਜੇ ਪਹਿਲਾਂ ਪ੍ਰਕਾਸ਼ ਕਰ ਲੈਂਦੇ, ਭਾਵੇਂ ਬਾਅਦ ਚ ਹੀ ਕਰਕੇ ਦਿਖਾ ਦਿੰਦੇ, ਪਰ ਉਹ ਜੋ ਮਰਜ਼ੀ ਬੋਲੀ ਜਾਣ, ਉਹ ਘੋਰ ਉਲੰਘਣਾ, ਅਸੀਂ ਉਹਨੂੰ ਬਿਲਕੁਲ ਮੰਨਦੇ ਨਹੀਂ। ਜਿਹੜੀ ਮਰਿਆਦਾ ਤੇ ਉਹਨਾਂ ਨੇ ਖਿਲਾਫ ਕੀਤਾ ਸਭ ਕੁਝ।
ਹੂੰ ਬਿਲਕੁਲ। ਹੋਲੀ ਕੀ ਨਹੀਂ ਸੰਤ ਸੇਵ, ਨਿਹੰਗ ਸਿੰਘ ਇੱਥੇ
ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਤਲਾਲ ਦੇਵ। ਹੁਣ ਜਿਹੜਾ ਅੱਜ ਦਸ ਤੇ ਗਿਆਰਾਂ ਤੇ ਬਾਰਾਂ ਨੂੰ ਸ੍ਰੀ ਕੀਰਤਪੁਰ ਸਾਹਿਬ ਵਿਖੇ ਹੋਲਾ ਮਹੱਲਾ ਜਿਹੜਾ ਆਰੰਭ ਹੋ ਚੁੱਕਿਆ, ਜਿਹੜੇ ਆਪਾਂ ਬਾਰਾਂ ਫਿਰ ਤੇਰਾਂ, ਚੌਦਾਂ ਤੇ ਪੰਦਰਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਹੋਲਾ ਮਹੱਲਾ ਆਪਾਂ ਸ਼ਾਨੋ ਸ਼ੌਕਤ ਦੇ ਨਾਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮਨਾਇਆ ਜਾਣਾ। ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਪਾਂ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਹੋਲਾ ਮਹੱਲਾ ਮਨਾਉਣਾ। ਹੋਲੇ ਮਹੱਲੇ ਦੇ ਵਿੱਚ ਵੱਧ ਚੜ੍ਹ ਕੇ ਜਿਵੇਂ ਅੱਗੇ ਆਪਾਂ ਆਉਂਦੇ ਸ਼ਮੂਲੀਅਤ ਕਰਨੀ ਹੈ। ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਉਹ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਬਹੁਤ ਹੀ ਸਤਿਕਾਰ ਦੇ ਨਾਲ ਜਿਵੇਂ ਹਰ ਸਾਲ ਮਹੱਲੇ ਚੜ੍ਹਦੇ ਨੇ ਉਵੇਂ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਕੌਮੀ ਤਿਉਹਾਰ ਇਹ ਆਪਾਂ ਅਨੰਦਪੁਰ ਸਾਹਿਬ ਵਿਖੇ ਮਨਾਉਣਾ ਤੇ ਇਹ ਜਿਹੜਾ ਆਪਣੇ ਇਹਨਾਂ ਦਾ ਸਖਤ ਅਸੀਂ ਵਿਰੋਧ ਕਰਦੇ ਹਾਂ ਤੇ ਕਰਦੇ ਰਵਾਂਗੇ।
ਬਿਲਕੁਲ ਬਾਬਾ ਜੀ, ਜਿਸ ਤਰੀਕੇ ਦੀਆਂ ਤਸਵੀਰਾਂ ਸੀਗੀਆਂ ਪਹਿਲਾਂ ਵੀ, ਪਿਛਲੀ ਵਾਰ ਤੋਂ ਹੁਣ ਦੀਆਂ, ਪ੍ਰਸ਼ਾਸਨ ਵੀ ਬੜਾ ਸਹਿਯੋਗ ਕਰਦਾ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰੇ। ਜਿਵੇਂ ਪਹਿਲਾਂ ਇੱਕ ਘਟਨਾ ਵਾਪਰ ਗਈ ਸੀਗੀ, ਉਸ ਨੂੰ ਲੈ ਕੇ ਜ਼ਿਆਦਾ ਸੰਜੀਦਾ ਹੁੰਦੇ ਆ। ਨਿਹੰਗ ਸਿੰਘ ਕਹਿੰਦੇ ਕਿ ਜੇ ਮੁੰਡੇ ਆ ਰਹੇ ਨੇ, ਨੌਜਵਾਨਾਂ ਨੇ, ਇੱਕ ਮਰਿਆਦਾ ਦੇ ਵਿੱਚ ਆਓ, ਬਹੁਤੇ ਗੀਤ ਨਾ ਵਜਾਓ ਕਿ ਅਸੀਂ ਗੁਰੂ ਘਰ ਚੱਲੇ ਹਾਂ ਉੱਥੇ।
ਉਹ ਜਿਹੜੀ ਹੈ ਹੁੱਲੜਬਾਜੀ ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਵੱਡੇ ਵੱਡੇ ਡੈਕ ਲਾ ਲੈਂਦੇ ਨੇ, ਜਿਹੜਾ ਉਹ ਬਹੁਤ ਹੀ ਸਤਿਕਾਰ ਦੇ ਨਾਲ ਸ਼ਰਧਾ ਭਾਵਨਾ ਨਾਲ ਆਉਣ ਤੇ ਆ ਕੇ ਨਮਸਕਾਰ ਕਰਨ, ਕਿਸੇ ਨੂੰ ਵੀ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜਿਹੜੇ ਨੌਜਵਾਨ ਨੇ ਉਹ ਆਉਣ ਆ ਕੇ, ਜਿਨ੍ਹਾਂ ਨੇ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਨੌਜਵਾਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ। ਤੇ ਨਾਲ ਹੀ ਜਿਹੜਾ ਸਾਡੇ ਨੌਜਵਾਨ ਬੱਚੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਬਰ ਤਿਆਰ ਹੋ ਕੇ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
ਪੰਥ ਪਾਤਸ਼ਾਹ ਸਾਡੇ ਨਾਲ ਸੀਗੇ ਤੇ ਭਾਈ ਸਾਹਿਬ ਜੀ ਹੋਰੀ ਵੀ ਨੇ। ਇਹਨਾਂ ਦਾ ਕਹਿਣਾ ਕਿ ਅਸੀਂ, ਭਾਈ ਮੋਹਕਮ ਸਿੰਘ ਜੀ, ਤੇ ਇਹ ਕਹਿੰਦੇ ਕਿ ਅਸੀਂ ਉਸ ਵੇਲੇ ਮੌਜੂਦ ਸੀਗੇ ਜਦੋਂ ਸਾਰੀਆਂ ਚੀਜ਼ਾਂ ਹੋ ਰਹੀਆਂ ਸੀਗੀਆਂ, ਜਦੋਂ ਦਸਤਾਰਬੰਦੀ, ਸਾਨੂੰ ਤਾਂ ਅੰਦਰ ਨਹੀਂ ਐਂਟਰ ਹੋਣ ਦਿੱਤਾ। ਅਜਿਹੀ ਕੀ ਨੌਬਤ ਆ ਗਈ ਸੀਗੀ? ਗੁਰੂ ਘਰ ਦੇ ਵਿੱਚ ਤਾਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ, ਜੇ ਦਰਸ਼ਨ ਲਈ ਆ ਰਿਹਾ, ਮੱਥਾ ਟੇਕਣ ਲਈ ਆ ਰਿਹਾ, ਤੁਹਾਨੂੰ ਕਿਉਂ ਰੋਕਿਆ ਗਿਆ ਬਾਹਰ ਹੀ?
ਸਾਨੂੰ ਸਾਨੂੰ ਇਹ ਪਹਿਲਾਂ ਨਹੀਂ ਸੀ ਪਤਾ।
ਹੂੰ
ਉੱਥੇ ਨਿਹੰਗ ਸਿੰਘ ਦੋ ਅੰਦਰ ਮੱਥਾ ਟੇਕਣ ਜਾਣਾ ਚਾਹੁੰਦੇ ਸੀ ਤੇ ਇੱਕ ਦਾ ਚਿੱਟਾ ਬਾਣਾ ਪਾਇਆ ਸੀ, ਇੱਕ ਦਾ ਨੀਲਾ ਬਾਣਾ ਸੀ।
ਹੂੰ ਜੀ
ਉਹਨਾਂ ਨੂੰ ਪੁਲਿਸ ਰੋਕ ਕੇ ਖੜੀ ਤੇ ਸਾਡਾ ਉੱਥੇ ਲਾ ਮਤਲਬ ਕਮਰਾ ਉੱਥੇ ਅਸੀਂ ਅਸੀਂ ਆ ਰਹੇ ਹਾਂ ਉਹਨੂੰ ਤੇ ਵੇਖਿਆ ਉਹਨਾਂ ਰੋਕ ਰਹੇ।
ਜੀ
ਮੈਂ ਉਹਨੂੰ ਕਿਹਾ ਵੀ ਇਹਨਾਂ ਨੂੰ ਕਿਉਂ ਰੋਕ ਰਹੇ? ਨਹੀਂ ਜੀ, ਥੋੜ੍ਹਾ ਹੁਣ ਹੁਣੇ ਹੁਣੇ ਕਰ ਦਿੰਦੇ ਆ, ਹੁਣੇ ਖੋਲ੍ਹ ਦਿੰਦੇ, ਹੁਣੇ ਖੋਲ੍ਹ ਦਿੰਦੇ, ਪੁਲਿਸ ਵਾਲੇ ਜਿਹੜੇ ਸੀ।
ਜੀ
ਤੇ ਉਹ ਮੈਂ ਉਹਨਾਂ ਨੂੰ ਕਿਹਾ ਅਸੀਂ ਵੀ ਧੱਕੇ ਨਾਲ, ਉਹ ਅੰਦਰ ਵੜੇ। ਅਗਲੇ ਪਾਸਿਓਂ ਮਤਲਬ ਕਿ ਇੱਧਰ ਜਿਹੜੇ ਤਖਤ ਸਾਹਿਬ ਦੇ ਅਗਲੇ ਦਰਵਾਜ਼ਾ ਨਹੀਂ ਹੁੰਦਾ ਜਿੱਥੇ ਪ੍ਰਸ਼ਾਦ ਚੜਾਉਂਦੇ ਆ, ਅਗਲੇ ਦਰਵਾਜ਼ੇ ਬੰਦ ਸੀ।
ਫਿਰ ਉੱਥੇ ਸੰਗਤ ਹੋਰ ਵੀ ਦਸ ਪੰਦਰਾਂ ਵੀਹ ਸਰੀਰ ਬੈਠੇ ਹੋਏ ਸੀ, ਬੀਬੀਆਂ ਸੀ ਪੰਜ ਚਾਰ ਤੇ ਹੋਰ ਉਹ ਬਾਹਰ ਬੈਠੇ ਸੀ। ਉਹ ਕਹਿੰਦੇ ਜੀ ਹੁਣੇ ਦਰਵਾਜ਼ਾ ਖੁੱਲ ਜਾਂਦਾ ਹੈ। ਸਾਨੂੰ ਉਦੋਂ ਤੱਕ ਇਹ ਵੀ ਨਹੀਂ ਪਤਾ ਵੀ ਇਹ ਘਟਨਾ ਹੋਣ ਲੱਗੀ ਹੈ, ਨਹੀਂ ਤੇ ਅਸੀਂ ਦੂਜੇ ਦਰਵਾਜ਼ੇ ਥਾਣੀ ਅੱਗੋਂ ਦੀ ਉਹਨਾਂ ਨੂੰ ਘੇਰਦੇ ਜਾਂ ਕੁਝ ਕਰਦੇ।
ਕੋਈ ਮਰਿਆਦਾ ਦੇ ਵਿੱਚ ਹੈ ਢਾਈ ਵਜੇ ਦੇ ਨੇੜੇ ਤੇੜੇ ਪ੍ਰਕਾਸ਼ ਹੋ ਜਾਣਾ?
ਨਾ ਜੀ ਨਾ, ਮਤਲਬ ਇਹ ਸੁਣਿਆ ਹੀ ਨਹੀਂ ਕਦੇ ਇਹ ਤਾਂ।
ਇਹ ਥੋੜ੍ਹੀ ਹੁੰਦਾ ਜਿਹੜੀ ਮਰਿਆਦਾ ਉਹਨਾਂ ਨੇ ਆਪ ਹੀ ਲਿਖ ਕੇ ਫਲੈਕਸ ਲਾਏ ਹੋਣ, ਜਾ ਕੇ ਦੇਖ ਲਓ, ਦਸ ਵਜੇ ਦਾ ਟਾਈਮ ਹੈ, ਇਹ ਕਾਹਦੀ ਮਰਿਆਦਾ ਹੈ?
ਬਿਲਕੁਲ
ਮਰਿਆਦਾ ਤਾਂ ਹੁੰਦੀ ਹੈ ਆਪਣੇ ਸੰਤ ਮਹਾਂਪੁਰਖ ਪਹੁੰਚਦੇ ਨੇ, ਕੋਈ ਅਰਦਾਸ ਬੇਨਤੀ ਆਪਣੇ ਸਾਰਿਆਂ ਦੇ ਵਿੱਚ ਸਪੀਕਰ 'ਚ ਤੁਸੀਂ ਲਾਈਵ ਆਪਣੇ ਪ੍ਰੋਗਰਾਮ ਹੁੰਦਾ ਤੇ ਉੱਥੇ ਕੋਈ ਹੈ ਹੀ ਨਹੀਂ, ਤੇ ਉਹ ਕਾਹਦੀ ਮਰਿਆਦਾ ਥੋੜ੍ਹੀ ਹੈ ਕੋਈ, ਹੈ ਨਾ। ਵੈਸੇ ਤਾਂ ਅਸੀਂ ਚਲੋ ਹਮੇਸ਼ਾ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਜਿਹੜਾ ਉੱਥੇ ਆਪਣੇ ਜਿਹੜੀ ਉਹ ਮਰਿਆਦਾ ਮੁਤਾਬਕ ਕੋਈ ਵੀ ਦ- ਉਹ ਜਿਹੜੀ ਹੈ ਉਹਨਾਂ ਨੂੰ ਜਿਹੜੀ ਉਹ ਦਸਤਾਰਬੰਦੀ ਨਹੀਂ ਹੋਈ, ਬਿਲਕੁਲ ਘੋਰ ਉਲੰਘਣਾ।
ਬਿਲਕੁਲ। ਬਾਬਾ ਕੁਲਵਿੰਦਰ ਜੀ ਵੀ ਨੇ ਭਾਈ ਸਾਹਿਬ ਜੀ।
ਤੇ ਨਾਲ ਮੈਂ ਬੇਨਤੀ ਕਰਦਾ ਸਾਡੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿੱਥੇ ਆਪਾਂ ਹੋਲੇ ਮਹੱਲੇ ਤੇ ਆਉਂਦੇ ਹਾਂ, ਸਾਰੀਆਂ ਹੀ ਗੁਰਸਿੱਖ ਸੰਗਤਾਂ ਜਿਹੜੀਆਂ ਬਹੁਤ ਸਤਿਕਾਰ ਦਿੰਦੀਆਂ ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੂੰ, ਆਪਾਂ ਬਹੁਤ ਹੀ ਸਤਿਕਾਰ ਦੇ ਨਾਲ, ਕਈ ਸਾਡੇ ਵੀ ਆਪਣੇ ਬਾਣਾ ਕਈ ਵਾਰੀ ਨਵੇਂ ਪਾ ਕੇ ਆਉਂਦੇ ਨੇ ਨੌਜਵਾਨ, ਅੱਜ ਕੱਲ੍ਹ ਹਰ ਇੱਕ ਨੂੰ ਹੁੰਦਾ ਚਾਅ ਵੀ ਨਿਹੰਗ ਸਿੰਘ ਫੌਜਾਂ ਵਾਲਾ ਬਾਣਾ ਪਾ ਕੇ ਜਾਈਏ, ਬਹੁਤ ਚੰਗੀ ਗੱਲ ਹੈ।
ਜੀ ਜੀ
ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਬਹੁਤ ਸੋਹਣਾ ਲੱਗਦਾ, ਪਰ ਆਪਾਂ ਵੀ ਡਿਸਿਪਲਨ ਦੇ ਵਿੱਚ ਰਹਿਣਾ ਤੇ ਆਪਾਂ ਜਿਹੜੇ ਆ ਸੰਗਤ ਆਉਂਦੀ ਆ ਉਹਨਾਂ ਨੂੰ ਬਹੁਤ ਪਿਆਰ ਦੇ ਨਾਲ ਨੰਗੀਆਂ ਤਲਵਾਰਾਂ ਜਿਹੜੀਆਂ ਨਾ ਉਹ ਆਪਣੇ ਜਦੋਂ ਕੋਈ ਜ਼ਰੂਰਤ ਹੁੰਦੀ ਹੈ ਮਿਆਨ ਦੇ ਵਿੱਚੋਂ ਤਲਵਾਰ ਉਦੋਂ ਹੀ ਆਪਣੇ ਕੱਢਣੀ ਚਾਹੀਦੀ ਹੈ। ਉਹ ਜਿਹੜਾ ਇੱਦਾਂ ਆਪਣੇ ਉਹ ਨੰਗੀ ਤਲਵਾਰ ਲਹਿਰਾਉਣੀ ਨਹੀਂ ਚਾਹੀਦੀ, ਮਿਆਨ ਦੇ ਵਿੱਚ ਹੋਵੇ।
ਵੀ ਨੰਗੀ ਤਲਵਾਰ ਲਹਿਰਾਣੀ ਨਹੀਂ ਚਾਹੀਦੀ, ਉਹ ਮਿਆਨ ਦੇ ਵਿੱਚ ਹੋਣੀ ਚਾਹੀਦੀ ਹੈ।
ਤੇ ਕਿੱਥੇ ਜਿੱਥੇ ਕੋਈ ਆਪਣੇ ਪੰਜ ਪਿਆਰੇ ਜਾਂ ਕੋਈ ਹੁੰਦੀ ਹੈ ਜ਼ਰੂਰਤ ਹੁੰਦੀ ਹੈ, ਸਤਿਕਾਰ ਨਾਲ ਆਪਾਂ ਉੱਥੇ ਹੀ ਕੱਢਣੀ ਚਾਹੀਦੀ ਹੈ, ਪਰ ਇਹ ਨਹੀਂ ਵੀ ਆਪਾਂ ਦੂਰੋਂ ਐ ਆਪਣੇ ਉਹ ਕਰਦੇ ਆਈਏ।
ਜੀ
ਉਹ ਜੈਕਾਰਾ ਵੀ ਇੱਕ ਮਰਿਆਦਾ ਹੈ, ਤੇ ਜਿਹੜਾ ਉਹ ਆਪਣੇ ਵੈਸੇ ਹੀ ਆਪਾਂ ਉਹ ਕਰਦੇ ਆਈਏ ਉਹਨੂੰ ਹੁੱਲੜਬਾਜੀ, ਉਹ ਨਹੀਂ ਚੰਗਾ ਲੱਗਦਾ।
ਬਾਬਾ ਜੀ ਦੇ ਕਹਿਣ ਦਾ ਭਾਵ ਆ ਵੀ ਇਹ ਖਾਲਸੇ ਦੀ ਜਨਮ ਭੂਮੀ ਆ ਤੇ ਨਿਹੰਗ ਸਿੰਘ ਖਾਲਸਾ ਇੱਥੋਂ ਹੀ ਪੈਦਾ ਹੋਇਆ ਤੇ ਇਹ ਖਾਲਸੇ ਦਾ ਘਰ ਆ।
ਜੀ ਜੀ
ਤੇ ਜਿਹੜੀ ਸੰਗਤ ਆ ਉਹ ਇੱਥੇ ਜੋੜ ਮੇਲਾ ਮਨਾਉਣ ਆਈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਇੱਥੇ ਹਾਜ਼ਰ ਆ।
ਹੂੰ
ਤੇ ਉਹ ਪੁਰਾਣੀ ਕਹਾਵਤ ਆ, ਘਰ ਆਇਆ ਅੰਮਾ ਜਾਇਆ। ਨਿਹੰਗ ਸਿੰਘਾਂ ਨੂੰ ਇਹ ਬੇਨਤੀ ਆ ਵੀ ਇਹ ਸਾਡੇ ਘਰ ਆਏ ਆ, ਸਾਰਿਆਂ ਦਾ ਸਤਿਕਾਰ ਕਰਨਾ, ਇਹਨਾਂ ਦੀ ਸੇਵਾ ਕਰਨੀ ਆ, ਕਿਸੇ ਨਾਲ ਕੌੜਾ ਬੋਲ ਨਹੀਂ ਬੋਲਣਾ। ਬਾਬਾ ਜੀ ਦੇ ਕਹਿਣ ਦਾ ਭਾਵ ਇਹ ਆ।
ਜੀ ਬਿਲਕੁਲ ਬਿਲਕੁਲ। ਬਾਬਾ ਕੁਲਵਿੰਦਰ ਜੀ ਵੀ ਸਾਡੇ ਨਾਲ ਨੇ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਅੱਜ ਦਸਤਾਰਬੰਦੀ ਹੋਈ ਹੈ, ਬਾਬਾ ਜੀ ਦਾ ਕਹਿ ਰਹੇ ਕਿ ਉਹ ਦਸਤਾਰਬੰਦੀ ਨਹੀਂ ਹੈਗੀ, ਕੁਛ ਕੁ ਆਏ ਉਹ ਦਸਤਾਰ ਭੇਟ ਕਰਕੇ ਚੱਲ ਗਏ, ਪ੍ਰਕਾਸ਼ ਨਹੀਂ ਹੈ। ਤੁਹਾਨੂੰ ਕੀ ਲੱਗਦਾ ਕਿ ਅਜਿਹੀਆਂ ਵਾਰੀ-ਵਾਰੀ ਗਲਤੀਆਂ ਕਿਉਂ ਕੀਤੀਆਂ ਜਾ ਰਹੀਆਂ ਨੇ ਅਕਾਲ ਤਖਤ ਸਾਹਿਬ ਨੂੰ ਲੈ ਕੇ? ਕੋਈ ਮਾਨ ਮਰਿਆਦਾ ਹੈ ਨਹੀਂ ਹਦੂਦ ਦੀ?
ਦੇਖੋ, ਜਿਹੜੀ ਪੰਥ ਦੀ ਮਰਿਆਦਾ ਹੈ ਸ਼ੁਰੂ ਤੋਂ ਚੱਲਦੀ ਆ ਰਹੀ ਆ, ਜਿੰਨੀਆਂ ਵੀ ਸੰਪਰਦਾਵਾਂ ਜਾਂ ਨਿਹੰਗ ਸਿੰਘ ਜਥੇਬੰਦੀ ਆ, ਸੰਤ ਸਮਾਜ, ਉਹ ਸਾਰੇ ਆ ਕੇ ਦਸਤਾਰਬੰਦੀ ਕਰਦੇ, ਦਸਤਾਰ ਦਿੰਦੇ ਸੀਗੇ। ਤੇ ਅੱਜ ਤੁਸੀਂ ਦੱਸੋ ਵੀ ਉਹਨਾਂ ਨੇ ਦਸਤਾਰ ਵੀ ਨਹੀਂ ਸਜਾਈ ਤੇ ਸਿਰ ਤੇ ਰੱਖਤੀ ਏ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਹੀਂ, ਜਿਵੇਂ ਦਰਬਾਰ ਸਾਹਿਬ ਤੋਂ ਹੈੱਡ ਗ੍ਰੰਥੀ ਸਾਹਿਬ ਆਉਂਦੇ ਉਹ ਨਹੀਂ ਆਏ। ਦੱਸੋ ਕਿਹੜੀ ਦਸਤਾਰਬੰਦੀ? ਅਸੀਂ ਤੇ ਸੰਗਤ ਨੂੰ ਕਹਿੰਦੇ ਆ ਵੀ ਡਟ ਕੇ ਇਹਦਾ ਵਿਰੋਧ ਕਰੋ। ਜਿੰਨਾ ਚਿਰ ਤੱਕ ਪੂਰੇ ਪੰਥ ਵੱਲੋਂ, ਪੂਰੇ ਹੀ ਸੰਪਰਦਾਵਾਂ ਵੱਲੋਂ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ, ਜਿਵੇਂ ਪੁਰਾਤਨ ਸਮੇਂ 'ਚ ਅੱਜ ਵੀ ਦਸਤਾਰ ਕੇਸਗੜ੍ਹ ਸਾਹਿਬ ਤੋਂ ਪਹਿਲਾਂ ਆਪਾਂ ਦੇਖਿਆ ਹੀ ਏ, ਜਿੰਨੇ ਸਿੰਘ ਸਾਹਿਬਾਂ ਦੇ ਹੋਈਆਂ ਦਸਤਾਰਾਂ, ਸਾਰੀਆਂ ਸੰਪਰਦਾਵਾਂ ਘੱਟੋ ਘੱਟ ਵੀ ਪੰਜ ਪੰਜ ਸੱਤ ਸੱਤ ਸੌ ਦਾ ਦਸਤਾਰ ਇਕੱਠੀ ਹੋ ਜਾਂਦੀ ਸੀ ਸੀਸ ਦੇ ਉੱਤੇ, ਸਾਰੀ ਦੁਨੀਆ 'ਚ ਲੈਬ ਚੱਲਦਾ ਸੀ। ਉਸੇ ਤਰ੍ਹਾਂ ਹੀ ਜੇ ਦਸਤਾਰਬੰਦੀ ਹੁੰਦੀ ਤੇ ਪੰਥ ਪ੍ਰਵਾਨ ਕਰਦਾ, ਨਿਹੰਗ ਸਿੰਘ ਜਥੇਬੰਦੀਆਂ ਪ੍ਰਵਾਨ ਕਰਦੀਆਂ, ਪਰ ਸਾਨੂੰ ਕਿਸੇ ਨੂੰ ਇਸ ਕਰਕੇ ਪਰਵਾਹ ਨਹੀਂ। ਅਸੀਂ ਪਿੰਡਾਂ 'ਚ ਵੀ ਮਤੇ ਪਾਏ ਗਏ ਨੇ ਕੱਲ੍ਹ, ਬਹੁਤ ਵੇਖੇ ਤੁਸੀਂ, ਇਸੇ ਕਰਕੇ ਉਹਨਾਂ ਚਿਰ ਕੋਈ ਪਰਵਾਹ ਨਹੀਂ ਇਹਨਾਂ ਨੂੰ ਕਰੇਗਾ। ਤੇ ਅਸੀਂ ਇਹ ਤੇ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਨੂੰ ਇਹੀ ਕਹਿੰਦੇ ਆ ਵੀ ਪੁਰਾਤਨ ਸਮੇਂ ਤੋਂ ਨਿਹੰਗ ਸਿੰਘ ਜਥੇਬੰਦੀਆਂ ਜਥੇਦਾਰ ਥਾਪਦੀ ਰਹੀ ਅਕਾਲ ਤਖਤ ਸਾਹਿਬ ਦਾ, ਵੀ ਬਾਬਾ ਜੀ ਨੂੰ ਇਹੀ ਕਹਿੰਦੇ ਵੀ ਤੁਸੀਂ ਉੱਥੇ ਆਪਣਾ ਨਿਹੰਗ ਸਿੰਘ ਜਥੇਦਾਰ ਥਾਪੋ, ਹੋਲੇ ਮਹੱਲੇ ਤੱਕ ਤਾਂ ਐਲਾਨ ਦੇਣਾ ਚਾਹੀਦਾ ਬਾਬਾ ਜੀ ਅਲਟੀਮੇਟ ਦੇਣ, ਤੇ ਜੇ ਉਹ ਜਥੇਦਾਰ ਨਹੀਂ ਥਾਪਦੇ ਤੇ ਨਿਹੰਗ ਸਿੰਘ ਜਥੇਬੰਦੀਆਂ ਤਕੜੇ ਹੋ ਕੇ ਉੱਥੇ ਆਪਣਾ ਹੋਲੇ ਮਹੱਲੇ ਤੋਂ ਬਾਅਦ ਜਥੇਦਾਰ ਥਾਪਣ।
ਬਿਲਕੁਲ। ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਉਹ ਕਹਿਣਗੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਜਾਂ ਇਸ ਤਰੀਕੇ ਅਕਾਲ ਤਖਤ ਸਾਹਿਬ ਦੀ ਕੋਈ ਮਰਿਆਦਾ, ਮਰਿਆਦਾ ਦੇ ਹਿਸਾਬ ਨਾਲ ਚੱਲੋ, ਤੁਹਾਨੂੰ ਵੀ ਕਹਿ ਸਕਦੇ ਨੇ ਕਿ ਇਸ ਤਰੀਕੇ ਨਾਲ ਥੋੜ੍ਹੀ ਕੋਈ ਧੱਕਾ ਕਰ ਸਕਦਾ?
ਦੇਖੋ ਜੀ, ਮਰਜ਼ਾਦਾ ਦੀ ਗੱਲ, ਮਰਜ਼ਾਦਾ ਤੇ ਉਹਨਾਂ ਨੇ ਤੋੜਤੀ, ਮਰਜ਼ਾਦਾ ਤੇ ਉਹਨਾਂ ਨੇ ਤੋੜੀ ਨਾ। ਜੇ ਦੇਖੋ ਦਸ ਵਜੇ ਦਾ ਆਪਾਂ ਟਾਈਮ ਦੇ ਦਿੱਤਾ ਵੀ ਦਸ ਵਜੇ ਜਥੇਦਾਰ ਸਾਹਿਬ ਦੀ ਤਾਜਪੋਸ਼ੀ ਹੋਣੀ ਆ, ਤੇ ਦਸ ਵਜੇ ਤੋਂ ਲਾ ਕੇ ਉਹਨਾਂ ਨੇ ਰਾਤ ਨੂੰ ਢਾਈ ਵਜੇ ਕਰਤੀ। ਉਸ ਟਾਈਮ ਸਾਰੇ ਦਰਵਾਜ਼ੇ ਬੰਦ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ। ਇਹ ਕਿਹੜੀ ਤਾਜਪੋਸ਼ੀ ਹੋ ਗਈ? ਮਰਜ਼ਾਦਾ ਉਹਨਾਂ ਨੇ ਤੋੜੀ। ਕਿ ਉਸ ਟਾਈਮ ਐਸਜੀਪੀਸੀ ਦਾ ਪ੍ਰਧਾਨ ਉੱਥੇ ਸੀਗਾ? ਬਿਲਕੁਲ ਨਹੀਂ ਸੀ।
ਉਹ ਕਹਿ ਵੀ ਸਕਦੇ ਨੇ ਕਿ ਮਾਹੌਲ ਨਾ ਖਰਾਬ ਹੋ ਜਾਏ, ਇਸ ਕਰਕੇ ਅਸੀਂ ਪਹਿਲਾਂ ਪਹਿਲਾਂ ਕਰ ਲੈਂਦੇ।
ਨਹੀਂ ਦੇਖੋ, ਇੱਕ ਜਥੇਦਾਰ ਤੇ ਇੱਕ ਕੌਮ ਦਾ ਹੈ, ਕੌਮ ਨੇ ਚੁਣਨਾ, ਚਾਰ ਬੰਦਿਆਂ ਨੇ ਨਹੀਂ ਚੁਣਨਾ। ਦੇਖੋ ਭਾਈ ਜਗਤਾਰ ਸਿੰਘ ਹਵਾਰੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਥੇਦਾਰ ਸੰਗਤ ਨੇ ਐਲਾਨਿਆ ਸੀ, ਦਸ ਲੱਖ ਦਾ ਇਕੱਠ ਸੀਗਾ ਸਰਬੱਤ ਖਾਲਸੇ ਦਾ, ਕੌਮ ਨੇ ਪ੍ਰਵਾਨ ਕੀਤਾ। ਦੇਖੋ ਇੱਥੇ ਵੀ ਜੇ ਆਪਾਂ ਕੋਈ ਜਥੇਦਾਰ ਥਾਪਦੇ ਆ, ਪੂਰੀ ਕੌਮ ਨੂੰ ਪ੍ਰਵਾਨ ਕਰਨਾ ਪੈਂਦਾ। ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਸਮਾਜ ਸਾਰੇ ਦਸਤਾਰਾਂ ਲੈ ਕੇ ਆਉਂਦੇ ਆ, ਦਸਤਾਰਾਂ ਦਿੰਦੇ ਆ। ਜੇ ਚਾਰ ਬੰਦਿਆਂ ਨੇ ਦਸਤਾਰ ਬੰਨ੍ਹਣੀ ਆ, ਫਿਰ ਤੇ ਭਾਵੇਂ ਆਪਾਂ ਨਹਿਰ ਦੇ ਕੰਢੇ ਤੇ ਬਹਿ ਕੇ ਬੰਨ੍ਹ ਲਈਏ। ਮਰਜ਼ਾਦਾ ਉਹਨਾਂ ਨੇ ਤੋੜੀ ਹੈ, ਪੰਥ ਨੂੰ ਉਹਨਾਂ ਨੇ ਤੋੜਿਆ। ਇਸ ਕਰਕੇ ਅਸੀਂ ਕਹਿੰਦੇ ਵੀ ਤਕੜੇ ਹੋ ਕੇ ਸਮੁੱਚਾ ਸਮਾਜ, ਸਮੁੱਚੀ ਸੰਗਤ, ਸਾਰੇ ਸੰਪਰਦਾਵਾਂ ਇਸ ਚੀਜ਼ ਦਾ ਵਿਰੋਧ ਕਰਕੇ ਦੁਬਾਰਾ ਸਹੀ ਤਰ੍ਹਾਂ ਦਸਤਾਰਬੰਦੀ ਕਿਸੇ ਨਵੇਂ ਚੰਗੇ ਜਥੇਦਾਰ ਦੀ ਹੋਣੀ ਚਾਹੀਦੀ ਹੈ, ਨਹੀਂ ਤੇ ਪੁਰਾਣੇ ਜਥੇਦਾਰ ਰਹਿਣੇ ਚਾਹੀਦੇ ਆ।
ਬਿਲਕੁਲ। ਅੱਛਾ ਭਾਈ ਸਾਹਿਬ ਜੀ, ਜਿਵੇਂ ਤੁਸੀਂ ਦੇਖ ਰਹੇ ਹੋ ਮਰਿਆਦਾ ਅਨੁਸਾਰ ਇਹ ਕੁਝ ਕਾਇਮ ਹੋ ਸਕਦਾ ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਨੇ? ਮਾਫ ਕਰਨਾ, ਪਹਿਲਾਂ ਮੈਂ ਤੁਹਾਡਾ ਨਾਮ ਜਾਣਨਾ ਚਾਹਾਂਗਾ, ਨਾਮ ਨਹੀਂ ਜ਼ਿਹਨ ਦੇ ਵਿੱਚ ਆ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਭਾਈ ਦਵਿੰਦਰ ਸਿੰਘ, ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ।
ਜੀ
ਛੋਟੇ ਵੀਰ, ਗੱਲ ਇਦਾਂ ਕਿ ਇਹ ਸੰਤ ਆ ਤੇ ਅਸੀਂ ਇਹਨਾਂ ਦੇ ਸਿਪਾਹੀ ਆ।
ਜੀ ਬਿਲਕੁਲ।
ਇਹ ਥੋੜਾ ਢਿੱਲਾ ਬੋਲ ਸਕਦੇ ਆ, ਪਰ ਸਾਡੇ ਤਾਂ ਬੋਲ ਹੀ ਤਿੱਖੇ ਕੱਚ ਵਾਂਗੇ ਆ ਤੇ ਚੁਭਣੇ ਆ ਇਹਨਾਂ ਲੋਕਾਂ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਕਸ ਪੂਰੀ ਸੰਗਤ ਦੇ ਵਿੱਚ, ਦੀਨ ਦੁਨੀਆ ਦੇ ਵਿੱਚ ਨਾ ਖਰਾਬ ਹੋ ਚੁੱਕਾ ਹੈ। ਸਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾੜੀ ਨਹੀਂ, ਕੁਝ ਚੁਣਿੰਦਾ ਕੁਝ ਲੋਕ ਮਾੜੇ ਆ। ਹੁਣ ਇੱਕ ਦੋ ਚੀਜ਼ਾਂ ਵੇਖਣ ਵਾਲੀਆਂ ਮਿੱਤਰ, ਮੇਰੀਆਂ ਗੱਲਾਂ ਨੂੰ ਚੁੱਭਣੀਆਂ ਵੀ ਬੜੀਆਂ ਵਾ, ਪਰ ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਦੇ ਘਰ ਖੜਾ, ਸੱਚੀ ਤੇ ਸਪਸ਼ਟ ਗੱਲ ਕਰਾਂਗਾ।
ਇਹ ਹੁਣ ਬਿਆਨ ਦੇ ਰਹੇ ਆ ਕਿ ਜੋ ਕੁਝ ਵੀ ਫੈਸਲੇ ਹੋਏ ਆ ਦਿਨ ਦੇ ਚਾਨਣ 'ਚ ਹੋਏ ਆ, ਰਾਤ ਦੇ ਹਨੇਰੇ ਦੀ ਦਸਤਾਰ ਧਰ ਦਿੱਤੀ। ਗੱਲ ਦਸਤਾਰ ਦੀ ਵੀ ਨਹੀਂ, ਗੱਲ ਕਿਰਦਾਰ ਦੀ ਸੀ। ਕਿਰਦਾਰ ਕਿੱਥੋਂ ਲੈ ਆਓਗੇ ਤੁਸੀਂ? ਦੂਜੀ ਚੀਜ਼ ਇਹ ਆ ਮਿੱਤਰ ਕਿ ਰਾਤ ਦੇ ਹਨੇਰੇ ਦੇ ਵਿੱਚ ਜਿਹੜਾ ਨਾ ਉਹ ਕੌਣ ਜਾਗਦੇ ਹੁੰਦੇ ਆ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਸੇ ਉਹ ਇਹ ਉੱਲੂਆਂ ਦਾ ਜਥੇਦਾਰ ਤੇ ਹੋ ਸਕਦੇ ਨੇ ਕੁਝ ਚੁਣਿੰਦੇ ਬੰਦਿਆਂ ਦੇ ਚੁਣੇ ਹੋਏ, ਪਰ ਕੌਮ ਦੇ ਜਥੇਦਾਰ ਨਹੀਂ। ਜੇਕਰ ਕੌਮ ਦੇ ਜਥੇਦਾਰ ਹੁੰਦੇ ਤਾਂ ਕੌਮ ਦੀ ਸਹਿਮਤੀ ਲੈਂਦੇ। ਤੁਸੀਂ ਸਵਾਲ ਕਰ ਰਹੇ ਸੀ ਬਾਬਾ ਜੀ ਨੂੰ ਕਿ ਭਾਈ ਸਾਹਿਬ ਉਹਨਾਂ ਨੇ ਇਹ ਸੋਚਿਆ ਹੋਏਗਾ ਵੀ ਟਕਰਾਓ ਦਾ ਮਾਹੌਲ ਨਾ ਪੈਦਾ ਹੁੰਦਾ। ਜੇ ਨਿਹੰਗ ਸਿੰਘ ਜਥੇਬੰਦੀਆਂ ਦਾ ਉਹਨਾਂ ਦੇ ਮਨਾਂ ਦੇ ਵਿੱਚ ਖੌਫ ਹੁੰਦਾ, ਡਰ ਹੁੰਦਾ, ਵੱਡੀ ਗੱਲ ਸਤਿਕਾਰ ਹੁੰਦਾ, ਤਾਂ ਭਾਈ ਸਾਹਿਬ ਜੀ ਇੱਥੇ ਕਿਹੜੇ ਨਿਹੰਗ ਸਿੰਘ ਬਾਬਾ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਜੀ, ਕੀ ਉਹ ਇੱਕ ਸ਼ਖਸੀਅਤ ਦੇ ਮਤਲਬ ਕਿ ਹੈਗੇ ਨੇ ਕਿਸੇ ਸ਼ਖਸੀਅਤ ਦੇ ਪਾਤਸ਼ਾਹ ਨਾ?
ਨਹੀਂ, ਜਥੇਦਾਰ ਨੇ, ਪੰਥ ਪਾਤਸ਼ਾਹ ਨੇ ਉਹ।
ਤਾਂ ਭਾਈ ਸਾਹਿਬ ਜੀ ਜੇ ਉਹਨਾਂ ਨੇ ਕਾਲ ਦਿੱਤੀ, ਸਾਰੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਹੈ ਬਾਬਾ ਮੇਜਰ ਸਿੰਘ, ਬਾਬਾ ਕੁਲਵਿੰਦਰ ਸਿੰਘ ਜਾਂ ਬਾਕੀ ਜਿੰਨੇ ਵੀ ਆ, ਉਹਨਾਂ ਨਾਲ ਗੁਰਮਤਾ ਕੀਤਾ ਜਾ ਸਕਦਾ ਸੀ। ਐਡੀ ਗੱਲ ਤਾਂ ਨਹੀਂ ਉਹਨਾਂ ਨੇ ਕਿ ਤੋਪਾਂ ਬੀੜ ਦੇਣੀਆਂ ਸੀ ਜਾਂ ਇਹਨਾਂ ਦੀਆਂ ਫੌਜਾਂ ਚੜ੍ਹ ਕੇ ਆ ਜਾਂਦੀਆਂ, ਇਦਾਂ ਦਾ ਕੁਝ ਨਹੀਂ ਸੀ ਹੋਣਾ, ਕਿਉਂਕਿ ਜਿੰਨਾ ਗੁਰੂ ਘਰ ਉਹਨਾਂ ਦਾ ਓਨਾ ਹੀ ਗੁਰੂ ਘਰ ਸਾਡਾ। ਪਿਆਰ ਦੇ ਨਾਲ ਗੁਰਮਤਾ, ਜਿੱਦਾਂ ਗੁਰਬਾਣੀ ਕਹਿੰਦੀ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ। ਦੁਬਿਧਾ ਤੇ ਖੜੀ ਸੀ ਪਰ ਬੈਠਣ ਵਾਸਤੇ ਤਿਆਰ ਹੀ ਨਹੀਂ, ਹਨਾ। ਇਹ ਇਹ ਜਾਣੇ ਅਣਜਾਣੇ ਜਿਹੜੀ ਭੁੱਲ ਹੋਈ ਸੀ ਨਾ, ਭੁੱਲ ਤੇ ਭੁੱਲ, ਭੁੱਲ ਤੇ ਭੁੱਲ ਤੇ ਭੁੱਲ ਤੇ ਭੁੱਲ ਹੁੰਦੀ ਜਾ ਰਹੀ ਹੈ, ਇਹ ਨਾ ਬਖਸ਼ਣ ਯੋਗ ਆ। ਜਦੋਂ ਜਦੋਂ ਵੀ ਸਾਡਾ ਸਮਾਜ ਸ਼੍ਰੋਮਣੀ ਅਕਾਲੀ ਦਲ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਥੋੜ੍ਹਾ ਜਿਹਾ ਵਿਸ਼ਵਾਸ ਕਰਨ ਦੀ ਕੋਸ਼ਿਸ਼ ਕਰਦਾ ਨਾ, ਇਹ ਆਪਣੇ ਆਪ ਕੋਈ ਇਹੋ ਜਿਹਾ ਕਦਮ ਚੁੱਕ ਲੈਂਦੇ ਆ ਜਾਂ ਪ੍ਰਮਾਤਮਾ ਇਹਨਾਂ ਦੀ ਮੱਤ ਪੁੱਠੀ ਪਾ ਕੇ ਕੋਈ ਇਹੋ ਜਿਹਾ ਕਦਮ ਚੁਕਾ ਦਿੰਦਾ ਕਿ ਇਹਨਾਂ ਦੀ ਕੀਤੀ ਕਤਰੀ ਤੇ ਸਾਰੀ ਖੇਹ ਪੈ ਜਾਂਦੀ ਆ। ਇਸ ਕਰਕੇ ਮਿੱਤਰ ਪਿਆਰੇ, ਇਹ ਜਿਹੜੇ ਜਥੇਦਾਰ ਸਾਹਿਬ ਇਹਨਾਂ ਨੇ ਚੁਣੇ ਆ, ਵਿਚਰਨਾ ਤੇ ਉਹਨਾਂ ਨੇ ਕੌਮ ਦੇ ਵਿੱਚ ਹੀ ਆ ਨਾ, ਸਰਪਾਓ ਕਿੰਨਾ ਕੁ ਪਾਉਣਗੇ? ਹੁਣ ਪਿੰਡਾਂ ਦੇ ਵਿੱਚ ਜਾ ਕੇ ਲੋਕ ਵਿਰੋਧ ਕਰਨਗੇ।
ਉਹਨਾਂ ਨੇ ਤਾਂ ਜ- ਜਥੇਦਾਰ ਸਾਹਿਬ ਨੇ ਤਾਂ ਸਾਰਾ ਕੁਝ ਮੰਗ ਲਿਆ, ਕਹਿੰਦੇ ਸ- ਸਹਿਯੋਗ ਦਿਓ, ਸੰਗਤ ਸਹਿਯੋਗ ਦੇਵੇ, ਅਸੀਂ ਪ੍ਰਚਾਰ ਕਰਨਾ, ਅਸੀਂ ਤਕੜੇ ਹੋਣਾ। ਬਾਕੀ ਜਿਹੜੇ ਅ, ਵੱਡੇ ਆਰ ਐਸ ਐਸ ਵਾਲੇ ਜਾਂ ਹੋਰ ਬੜਾ ਆਪਣਾ ਪ੍ਰਚਾਰ ਕਰ ਰਹੇ ਨੇ, ਅਸੀਂ ਤਾਂ ਆਪਸ 'ਚ ਹੀ ਲੜੀ ਮਰੀ ਜਾ ਰਹੇ ਹਾਂ। ਕਹਿੰਦੇ ਅਸੀਂ ਇਕੱਠੇ ਹੋਣਾ, ਸੰਗਤ ਦਾ ਸਹਿਯੋਗ ਚਾਹੀਦਾ, ਕਹਿੰਦੇ ਲੜਨਾ ਮਰਨਾ ਨਹੀਂ।
ਮਿੱਤਰ ਪਿਆਰੇ, ਇਹ ਕਹਿਣ ਦੀਆਂ ਗੱਲਾਂ ਐਵੇਂ ਧੱਕੇ ਨਾਲ ਹੀ ਕੋਈ ਕੁੱਤਾ ਮੂਤ ਵੀ ਕਰ ਜਾਂਦਾ ਤਾਂ ਆਰ ਐਸ ਐਸ ਦਾ ਨਾਂ ਲਾ ਦਿੰਦੇ ਨੇ, ਕਿਸੇ ਦੀ ਕੱਟਾ ਕਿਸੇ ਦੀ ਮੱਝ ਕੱਟਾ ਨਹੀਂ ਦਿੰਦੀ ਤੇ ਆਰ ਐਸ ਐਸ ਦਾ ਨਾਂ ਲਾ ਦਿੰਦੇ, ਫਲਾਣੇ ਦੀ ਇੱਛਾ। ਯਾਰ ਇਹ ਕਿਹੜੇ ਚੱਕਰਾਂ 'ਚ ਪਏ ਯਾਰ, ਕਿਸੇ ਦੀ ਕੋਈ ਔਕਾਤ ਨਹੀਂ ਆ ਕਿ ਸਿੱਖ ਕੌਮ ਵੱਲ, ਸਾਡੀਆਂ ਦਸਤਾਰਾਂ ਵੱਲ, ਸਾਡੀਆਂ ਜਥੇਬੰਦੀਆਂ ਵੱਲ, ਸਾਡੇ ਸ਼੍ਰੀ ਅਕਾਲ ਤਖਤ ਵੱਲ ਮੂੰਹ ਕਰ ਜੇ। ਇਹ ਲੋਕਾਂ ਨੂੰ ਅੱਜ ਵੀ ਡਰ ਜੇ, ਪਰ ਸਾਡੇ ਮਨਾਂ ਦੇ ਵਿੱਚੋਂ ਜਿਨ੍ਹਾਂ ਲੋਕਾਂ ਦਾ ਡਰ ਨਿਕਲ ਗਿਆ ਉਹਨਾਂ ਦਾ ਕੀ ਕਰੀਏ? ਸਾਡੇ ਆਪਣੇ ਮਨਾਂ ਦੇ ਵਿੱਚੋਂ ਨਾ ਸਤਿਕਾਰ ਰਿਹਾ ਨਾ ਡਰ ਰਿਹਾ। ਇਸ ਕਰਕੇ ਮੇਰੇ ਵੀਰ, ਇਹ ਜਿਹੜੇ ਜਥੇਦਾਰ ਸਾਹਿਬ ਬਿਆਨ ਦਿੰਦੇ ਫਿਰਦੇ ਨਾ ਸਟੇਜਾਂ ਤੇ, ਇਹ ਸਿਰਫ ਤੇ ਸਿਰਫ ਸੰਗਤ ਨੂੰ ਸਟੇਜਾਂ ਤੇ ਬਿਆਨ ਦੇਣ ਵਾਲੇ ਆ। ਜੇ ਜਥੇਦਾਰ ਸਾਹਿਬ ਜਿਹੜੇ ਹੁਣ ਬਣੇ ਨੇ ਕਿ ਗੜਗੰਜ ਸਿੰਘ ਇਹਨਾਂ ਦਾ ਨਾਂ ਹੈ, ਜੇ ਇਹਨਾਂ ਨੂੰ ਥੋੜ੍ਹੀ ਬਹੁਤੀ ਵੀ ਸੂਝ ਹੁੰਦੀ ਜਾਂ ਕਿਤੇ ਭੈਣ ਭਰਾਵਾਂ ਦੇ ਜਾਂ ਕੌਮ ਦੇ ਪ੍ਰਤੀ, ਨਿਹੰਗ ਸਿੰਘ ਜਥੇਬੰਦੀਆਂ ਦੇ ਪ੍ਰਤੀ ਪਿਆਰ ਹੁੰਦਾ, ਤਾਂ ਆਪ ਹੀ ਕਹਿ ਦਿੰਦੇ ਨਹੀਂ ਭਾਈ ਮੈਂ ਇਹ ਸਰਪਾਓ ਗੱਲ ਦੇ ਵਿੱਚ ਨਹੀਂ ਪਾਉਣਾ, ਪਹਿਲਾਂ ਮੈਨੂੰ ਕੌਮ ਪਿਆਰੀ ਆ, ਜਥੇਦਾਰ ਦੀ ਕੁਰਸੀ ਨਹੀਂ।
ਤੁਹਾਨੂੰ ਕਿਉਂ ਲੱਗਦਾ ਕਿਉਂ ਨਹੀਂ ਪੰਥ ਪ੍ਰਵਾਨ ਹੋਣੇ ਚਾਹੀਦੇ? ਉਹ ਕਹਿੰਦੇ ਕਿ ਜਿਹੜੇ ਦੋ ਦਸੰਬਰ ਵਾਲੇ ਹੁਕਮਨਾਮੇ ਸੀਗੇ ਇਨ ਬਿਨ ਲਾਗੂ ਕਰਾਂਗੇ, ਕਹਿੰਦੇ ਕੋਈ ਇਸ ਦੇ ਵਿੱਚ ਕਹਿੰਦੇ ਕੋਈ ਨਹੀਂ ਹੋਣਾ।
ਇੱਕ ਬੰਨੇ ਤਾਂ ਭਾਈ ਸਾਹਿਬ ਜੀ ਗੱਲਾਂ ਕਰਦੇ ਆ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਦੀਆਂ, ਬੜਕ ਮਹਿਸੂਸ ਕਰਨਾ ਚਾਹੁੰਦੇ ਆ, ਇਤਿਹਾਸ 'ਚ ਸੁਣਾਉਂਦੇ ਨੇ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੋਣਾ ਚਾਹੀਦਾ। ਤੇ ਭਾਈ ਅਕਾਲੀ ਫੂਲਾ ਸਿੰਘ ਵਰਗੇ ਨੇ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਉਹ ਇਹ ਕਾਣਿਆ ਕਹਿ ਕੇ ਸੰਬੋਧਨ ਕੀਤਾ ਸੀ, ਤੇ ਉਹਨੇ ਉਸ ਸਮੇਂ ਦੇ ਰਾਜੇ ਨੇ ਵੀ ਹੱਥ ਜੋੜ ਕੇ ਅੱਗੇ ਖੜ ਗਿਆ ਸੀ। ਅੱਜ ਦੇ ਰਾਜੇ ਤਾਂ ਅਕਾਲ ਤਖਤ ਦਾ ਹੁਕਮ ਵੀ ਨਹੀਂ ਮੰਨ ਰਹੇ, ਠੀਕ ਹੈ ਕਿ ਨਹੀਂ? ਉਸ ਫੈਸਲੇ ਨੂੰ ਮੰਨ ਵੀ ਰਹੇ। ਜੇ ਜਥੇਦਾਰ ਗੜਕੇ ਦੇ ਨਾਲ ਫੈਸਲਾ ਲੈ ਰਹੇ ਨੇ ਜਾਂ ਸਿਰ ਜੋੜ ਕੇ ਇਕੱਠੇ ਬਹਿ ਰਹੇ ਨੇ, ਤੇ ਭਾਈ ਮੇਰੇ ਉਹਨਾਂ ਨੂੰ ਇਦਾਂ ਦਾ ਨਰਾਦਰ ਕੀਤੀ ਜਾ ਸਕਦੀ ਹੈ। ਮੈਂ ਜਥੇਦਾਰ ਸਾਹਿਬ ਨੂੰ ਜਿਹੜੇ ਨਵੇਂ ਬਣੇ ਆ ਨਾ, ਅਜੇ ਬਣੇ ਨਹੀਂ, ਕੌਮ ਨੇ ਪ੍ਰਵਾਨ ਨਹੀਂ ਕੀਤਾ, ਸਿਰਫ ਸਿਰ ਤੇ ਦਸਤਾਰ ਧਰੀ ਹੈ, ਜਿੱਦਾਂ ਕਿ ਇਹਦਾ ਬਾਪੂ ਮਰ ਜਾਂਦਾ ਤੇ ਪ੍ਰਾਹੁਣੇ ਇੱਧਰ ਢੱਕ ਜਾਂਦੇ ਨਾਨਕੇ, ਇਹ ਇਦਾਂ ਦੀ ਪੱਗ ਹੀ ਆ। ਜਥੇਦਾਰ ਸਾਹਿਬ, ਜੇ ਰਾਤ ਦੇ ਹਨੇਰੇ ਦੇ ਵਿੱਚ ਤੁਹਾਡੇ ਸਿਰ ਤੇ ਨਾ ਦਸਤਾਰ ਰੱਖ ਵੀ ਦਿੱਤੀ ਆ ਨਾ, ਤੇ ਗੱਲ ਮੇਰੀ ਯਾਦ ਰੱਖ ਲਿਓ, ਉਸੇ ਹਨੇਰੇ ਦੇ ਵਿੱਚ ਤੁਹਾਡੀ ਦਸਤਾਰ ਲਾਹ ਵੀ ਲੈਣੀ ਇਹਨਾਂ ਨੇ, ਮੇਰੀ ਗੱਲ ਯਾਦ ਰੱਖ ਲਿਓ, ਇਹਨਾਂ ਖੋਹ ਵੀ ਲੈਣੀ ਜੇ। ਇਸ ਕਰਕੇ ਕੌਮ ਨੇ ਤੁਹਾਨੂੰ ਪ੍ਰਵਾਨ ਨਹੀਂ ਕੀਤਾ। ਅਜੇ ਵੀ ਮੌਕਾ ਜੇ, ਉਹ ਕੁਰਸੀ ਬੜੀ ਭਾਗਾਂ ਵਾਲਿਆਂ ਨੂੰ ਮਿਲਦੀ ਹੈ, ਹੋ ਸਕਦਾ ਤੁਹਾਡੇ ਚੰਗੇ ਭਾਗ ਹੋਣ, ਪਰ ਪੰਥ ਤੋਂ ਬਿਨਾਂ ਨਹੀਂ, ਸੰਗਤ ਤੋਂ ਬਿਨਾਂ ਨਹੀਂ ਮੇਰੇ ਵੀਰ।
ਠੀਕ ਹੈ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਤਾਂ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਕਾਲ ਦਿੱਤੀ ਗਈ ਸੀ ਨਿਹੰਗ ਸਿੰਘਾਂ ਦੇ ਮੁਖੀ ਵੱਲੋਂ, ਬਾਬਾ ਬਲਵੀਰ ਸਿੰਘ ਜੀ ਵੱਲੋਂ, ਤੇ ਇੱਥੇ ਇਕੱਤਰ ਹੋਏ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ, ਪਰ ਸਵੇਰ ਵੇਲੇ ਜਿਹੜੀ ਹੈ ਦਸਤਾਰਬੰਦੀ ਕਰ ਦਿੱਤੀ ਗਈ। ਕਹਿੰਦੇ ਦਸਤਾਰਬੰਦੀ ਕੀਤੀ ਨਹੀਂ, ਦਸਤਾਰ ਦਿੱਤੇ ਉੱਤੇ ਸਿਰਫ ਪੱਗ ਦੇ ਰੱਖੀ ਗਈ ਹੈ, ਇਹ ਪੰਥ ਨੂੰ ਪ੍ਰਵਾਨ ਨਹੀਂ ਹੈਗਾ। ਜੇ ਇਸ ਤਰੀਕੇ ਦਾ ਸੀਗਾ ਸਮਾਂ ਦਸ ਵਜੇ ਸੀਗਾ, ਪੰਥ ਆਉਂਦਾ, ਕੌਮ ਆਉਂਦੀ, ਸਾਰੇ ਇਕੱਠੇ ਹੁੰਦੇ, ਉਹਨਾਂ ਵੱਲੋਂ ਦਸਤਾਰ ਜਿਹੜੀ ਹੈ ਭੇਟ ਕੀਤੀ ਜਾਂਦੀ ਹੈ, ਤਖਤ ਦੇ ਜਥੇਦਾਰ ਸੀਗੇ, ਪਰ ਪਹਿਲਾਂ ਹੀ ਬਾਬਾ ਜੀ ਨੇ ਕਹਿ ਦਿੱਤਾ ਸੀ ਕਿ ਇਹ ਪੰਥ ਨੂੰ ਪ੍ਰਵਾਨ ਨਹੀਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਇਹ ਵੀ ਦੇਖਣਾ ਹੋਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਜਗਮੀਤ ਸਿੰਘ, ਧੰਨਵਾਦ।